ਵਧੀਆ ਰਿਹਾ ਐਕਸਪੀਰੀਅੰਸ, ਪਰ D J ਵਾਲਾ, ਮੋਨੂ D J ਵਾਲਾ ਬਾਈ ਇਸਕਾ ਨਾਮ ਦੇਖ ਕਾ ਕਰਿਓ ਬਾਈ।
D J ਵਾਲਾ ਬਾਈ ਇਹ ਫੇਰ ਕਹਿ ਰਹੇ ਹਮ ਦੇਖ ਕਾ ਕਰੀਓ। ਹਾਂ, ਯੋ ਬੰਦੇ ਨੂੰ ਡੇਰਾ ਬਸੀ ਜੀਰਕਪੁਰ ਲਗਾ ਆਸ-ਪਾਸ ਕੇ ਪਿੰਡ ਜਿੰਨੇ ਵੀ ਬਸ।
ਸਾਰੇ ਪਤਾ ਕਿਆ ਜੇ ਮੂਡ ਇੰਨਾ ਅਪਸੈਟ ਹੋਇਆ ਨਾ, ਜਿਹੜਾ ਬਾਈ ਦੇਖਾਗਾ ਵੀਡੀਓ ਅਗਲਾ ਕਹਾਗਾ ਯਾਰ ਮੈਂ ਇਨਕੇ ਵਿਆਹ ਮਾ ਕਿਤਨੀ ਰੌਣਕ ਲਾਂਦਾ ਰਿਹਾ ਹੈ, ਪੈਸਿਆਂ ਕੀ ਬਰਸਾਤ ਕਰਦਾ ਰਿਹਾ।
ਹੂੰ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਮੰਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਬਾਕੀ ਮਿੱਤਰੋ ਵਿਆਹਾਂ ਤੇ ਆ ਗਏ ਰਾਤ, ਅੱਜ ਫੇਰ ਰਾਤ ਨੂੰ ਵਿਆਹ ਜਾਣਾ ਬਾਈ। ਰਾਤ ਮਰੀ ਉਹ ਸਲਾਹ ਦੀ ਮਾਂ ਰਾਤ ਸ਼ਗਨ ਦੇ ਦੇ ਬਾਈ ਨੂੰ ਵੀ ਕੱਲ ਨੂੰ ਰਿਸੈਪਸ਼ਨ ਆ, ਵੀ ਚਲੋ ਰਹਿਣ ਦੇਂਗੇ। ਬਟ ਬਾਈ ਨੇ ਲਿਹੀ ਨਹੀਂ ਕਾਰਡ, ਕਹਿ ਰਿਹਾ ਜੇ ਤੇਰੇ ਪਾਸ ਸ਼ਗਨ ਕਾਰਡ ਲੈ ਲਈਏ, ਕਹਿ ਰਿਹਾ ਤਾਂ ਕੱਲ ਨੂੰ ਆਣੇਗੇ ਨਹੀਂ ਬਾਈ, ਆਣਾ ਜ਼ਰੂਰ ਆ ਕਹਿ ਰਿਹਾ ਬਾਈ। ਚਲੋ ਬਾਈ ਜਿਹੜਾ ਬੰਦਾ ਇੰਨੇ ਦਿਲ ਤੇ ਕਰਾ ਜਾਂ ਜਿੰਨੇ ਵੀ ਆਪਣੇ ਵਿਆਹ ਹੋਏ ਆ, ਮਾਰੇ ਵਿਆਹ ਹੋਏ ਬਾਈ, ਸਿਸਟਰ ਕੀ ਮੈਰਿਜ ਹੋਈ, ਸਾਰਾ ਬੰਦਾ ਆਇਆ ਬਾਈ, ਰੈਗੂਲਰਲੀ ਆਇਆ, ਬਰਾਤਾਂ ਵੀ ਚੜਿਆ, ਸ਼ਗਨ ਮਾ ਵੀ ਆਇਆ, ਸਾਰੇ ਕਹੀਂ ਆਇਆ। ਤੋ ਇੰਨਾ ਕੁ ਤਾਂ ਬਣਾ ਬਾਈ, ਜੇ ਬੰਦਾ ਉਹ ਬੰਦਾ ਮਾਰੇ ਵਾਸਤੇ ਇੰਨੀ ਦੂਰ ਡੇਰਾ ਬਸੀ ਚੱਲ ਕਰਦਾ ਤਾਂ ਮਾਰਾ ਵੀ ਚੱਲ ਕਾ ਜਾਣਾ ਬਣਾ ਬਾਈ। ਬਾਕੀ ਜੇ ਕਹੀਂ ਦਿਨ ਦੁਨ ਕੇ ਪ੍ਰੋਗਰਾਮ ਹੁੰਦੇ ਫਿਰ ਤਾਂ ਨਹੀਂ ਹੁੰਦਾ, ਪਰ ਹੀ ਰਹੇਗਾ ਰਾਤ ਕੱਟ ਜਾ, ਅਗਲੇ ਦਿਨ ਚਲੇ ਜਾ। ਇਵਨਿੰਗ ਦੇ ਸਾਰੇ ਉਸਕੇ ਤਿੰਨ ਪ੍ਰੋਗਰਾਮ ਦੇ ਤਿੰਨੋਂ ਰਾਤ ਕੇ ਥੇ, तो इस करके बार बार जाना पड़ा भाई। ਬਾਕੀ ਮਿੱਤਰੋ ਨਵੇਂ ਦਿਨ ਕੀ ਸ਼ੁਰੂਆਤ ਹੋ ਗਈ, ਥੋੜਾ ਜਿਹਾ ਕੰਮ ਆ ਰਾਜਪੁਰਾ ਬਾਈ, ਪੰਜ ਚਾਰ ਪੰਜ ਵੱਜ ਜਾਣਗੇ, ਹਲੇ ਤਾਂ ਦੁਪਹਿਰ ਹੋਈ ਆ ਬਾਈ, ਕਿਉਂਕਿ ਰਾਤ ਲੇਟ ਆਏ, ਦਸ ਗਿਆਰਾਂ ਵਜੇ ਉੱਠੇ ਆ ਬਾਈ। ਤੁਹਾਨੂੰ ਪਤਾ ਫਿਰ ਨੱਚ ਟੱਪ ਕਾਵਾਂ, ਲੱਤਾਂ ਵੀ ਦੁਖ ਰਹੀ ਬਾਈ, ਕਿਉਂਕਿ ਇੰਨੇ ਐਕਟੀਵਿਟੀ ਆਪਣੇ ਰਹੀ ਨਹੀਂ ਬਾਈ, ਬਹੁਤ ਦਿਨ ਹੋ ਗਏ ਆਪਾਂ ਨੂੰ ਨੱਚ ਟੱਪਦੇ ਨੂੰ, ਗਈ ਗਈ ਨਹੀਂ ਤੇ ਕਹੀਂ ਵਿਆਹ ਮਾ। ਜਦ ਪਿਛਲਾ ਸੀਜ਼ਨ ਦਾ ਤਾਂ ਜਾਈ ਨੱਚੇ ਟੱਪੇ ਆ, ਉਹ ਲੱਤਾਂ ਜੀ ਦਰਦ ਕਰ ਰਹੀ, ਪੱਟ 'ਚ ਬੈਠਾ ਉਠਾ ਨਾ ਤਾਂ ਕਰਕੇ। ਬਾਕੀ ਖੇਤ ਮਾ ਵੀ ਨਹੀਂ ਗੇੜਾ ਲੱਗਿਆ ਯਾਰ, ਤਿੰਨ ਚਾਰ ਦਿਨ ਹੋ ਗਏ, ਸਵੇਰੇ ਨਹੀਂ ਗੜਾ, ਉਹ ਕੰਮ ਪੜ ਗਿਆ ਵਾ ਪੜ ਗਿਆ ਤਾਂ ਕਰਕੇ। ਬਾਕੀ ਸ਼ਾਮ ਨੂੰ ਦੇਖੂੰਗਾ ਜੇ ਜਲਦੀ ਆ ਗਿਆ ਤਾਂ ਗੇੜਾ ਮਾਰਾਂਗੇ, ਨਹੀਂ ਤਾਂ ਫਿਰ ਪਰਸੋਂ ਨੂੰ ਕੱਲ੍ਹ ਨੂੰ ਲੱਗਣ ਲੱਗੇਗਾ ਗੇੜਾ ਬਾਈ। ਬਾਕੀ ਚਲਾ ਮਿੱਤਰੋ, ਲੈ ਮਾਲਕ ਦਾ ਨਾਮ। ਬਾਈ ਜੇ ਬੰਦਾ ਨਾਈਟ ਡਰਾਈਵ ਕਰ ਰਿਹਾ, ਮੰਨ ਕੇ ਚਲੋ ਉਹਨੂੰ ਪਤਾ ਵੀ ਮੈਨੂੰ ਦਿਨ ਮਾ ਨੀਂਦ ਆਵੇਗੀ, ਤਾਂ ਮੇਰੇ ਹਿਸਾਬ ਤੇ ਕਰਨੀ ਨਹੀਂ ਚਾਹੀਦੀ ਬਾਈ। ਇਹ ਵਿਚਾਰੇ ਬੰਦੇ ਨੂੰ, ਟਰੱਕ ਵਾਲਾ ਵਿਚਾਰੇ ਨੂੰ ਕਈ ਵਾਰੀ ਪਤਾ ਨਹੀਂ ਲੱਗ ਰਿਹਾ ਬਾਈ, ਕਦੀ ਇੱਧਰਲੀ ਸਾਈਡ ਵੀ ਲੈ ਜਾ ਰਿਹਾ, ਕਦੀ ਉੱਧਰਲੀ ਵੀ ਲੈ ਜਾ ਰਿਹਾ। ਇੱਕ ਦੋ ਬਾਈ ਤੋਂ ਮੈਂ ਪਿੱਛੇ ਪਿੱਛੇ ਆ ਰਿਹਾ, ਕਾਫੀ ਨੋਟਿਸ ਕਰ ਰਿਹਾ ਤਾ, ਮੈਂ ਨਾ ਅੱਸੀ ਕਰੂਜ਼ ਕੰਟਰੋਲ ਲਾ ਰਹਾ, ਇਹ ਕਹੀਂ ਕਦੀ ਅੱਧਮਾ ਵੀ ਚਲਿਆ ਜਾ ਬਾਈ, ਉਹ ਕਦੀ ਕਿੱਧਰ ਹੀ ਜਾ ਰਿਹਾ। ਦੇਖੋ ਜਦ ਵੀ ਨੀਂਦ ਆ ਗਈ ਜਾਂ ਕੁਝ ਵੀ ਆ ਗਈ, ਕੋਈ ਧੱਕਾ ਨਾ ਹੋਆ ਕਿਸੇ ਚੀਜ਼ ਗੱਲ, ਕਿ ਆਪਾਂ ਸੋਚੀ ਜਾਂ ਚਲੋ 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 ਚਲੋ, ਜਿਹੜਾ ਚਲੋ ਚਲੋ ਦਾ ਕੰਮ ਹੋ ਜਾ ਫਿਰ ਉਹ ਮਾੜਾ ਹੋ ਜਾ ਬਾਈ ਆਪਣੇ ਵਾਸਤੇ। ਮੈਂ ਤਾਂ ਦੂਰ ਨੂੰ ਕੱਢੂ ਇੱਥੇ ਵੀਰ ਤੇ, ਕਿ ਜਦ ਆਪਾਂ ਨਹੀਂ ਸੋਚੀ ਜਾਂ ਨਾ ਵੀ ਕੋਈ ਨਹੀਂ, ਕੁਛ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ, ਉਹ ਕੁਛ ਉਹ ਕੁਛ ਕਰਦਾ ਹੋਇਆ ਬਹੁਤ ਕੁਛ ਹੋ ਜਾ ਬਾਈ।
ਅੱਛਾ, ਐਸਾ ਕੁਝ ਨਹੀਂ ਹੁੰਦਾ ਹੈ ਵੀ ਬੰਦੇ ਨੂੰ ਪਤਾ ਨਾ ਲਗਾ ਮੈਨੂੰ ਨੀਂਦ ਆ ਰਹੀ ਆ। ਪਤਾ ਸਭ ਕੁਝ ਲਗਾ ਆ, ਬਟ ਅਣਦੇਖਾ ਕਰਦੇ ਬੰਦਾ, ਖਿੱਚੀ ਸੋਚਾ ਚੱਲ ਚੱਲ ਯਾਰ ਪਹੁੰਚਾ ਦੇ ਯਾਰ, ਚੱਲ ਯਾਰ ਫਿਰ ਬੈਠਾਂਗੇ, ਚੱਲ ਯਾਰ ਨਿਊ ਹੋਈ ਜਾ। ਫਿਰ ਇੱਕ ਦੋ ਘੰਟੇ का ही ਪਾਵਰ ਨੈਪ ਲਿਆ ਹੁਆ, उसमें ਹੀ ਬਾਈ ਕੰਮ ਸੈੱਟ ਹੋ ਜਾ। ਇਹ ਜੇ ਖੁਦਾ ਨਾ ਖਾਸਤਾ, ਚਲੋ ਮੈਂ ਨਹੀਂ ਕਹਿੰਦਾ ਵੀ ਚਲੋ ਬਾਬਾ ਮਿਹਰ ਕਰਾ ਬਈ ਸਹੀ ਠੀਕ ਤਰ੍ਹਾਂ ਲੱਗ ਜਾ, ਜੇ ਇਸ ਤਰ੍ਹਾਂ ਕੁਛ ਨਾ ਹੋਸ਼ ਹੋ ਜਾ ਬੰਦਾ ਉਸ ਟਾਈਮ ਨੂੰ ਪਛਤਾਵਾ ਯਾਰ ਜੇ ਮੈਂ ਪੰਜ ਮਿੰਟ ਸੋ ਜਾਂਦਾ ਯਾਰ, ਜੇ ਨਿਊ ਹੋ ਜਾਂਦਾ, ਉਹ ਚੀਜ਼ਾਂ ਬਾਈ ਫਿਰ ਬੰਦੇ ਪਰ ਪਛਤਾਵੇ ਰਹਿ ਜਾ, ਫਿਰ ਕੁਛ ਨਹੀਂ ਹੁੰਦਾ ਬਾਈ। ਲੋ ਮਿੱਤਰੋ, ਟਾਈਮ ਹੋ ਗਿਆ ਪੰਜ, ਇਹ ਹੋਇਆ ਬਾਈ ਫ੍ਰੀ ਥੋੜਾ ਜਿਹਾ, ਇਹ ਚਲਾਂ ਘਰਾਂ ਨੂੰ, ਤਿਆਰ ਸ਼ਿਆਰ ਹੋਗਾ ਫਿਰ ਜਾਵਾਂਗੇ ਬਾਈ ਉੱਥਾ ਚਲਾਂ ਲੈ ਕਰਾਂ Reception Party ਆ ਬਾਈ। ਬੰਦਾ ਕੇ ਫੋਨ ਆ ਰਿਹਾ ਕਿੰਨੇ ਵਜੇ ਜਾਣਾ ਕਿੰਨੇ, ਮੈਂ ਛੇ ਸਾਢੇ ਛੇ ਚੱਲਾਂਗੇ ਕਿਉਂਕਿ ਰਾਤ ਕਾ ਤਾਂ ਇੰਨੇ ਟਾਈਮ ਆ ਬਾਈ, ਸੱਤ ਅੱਠ ਵਜੇ ਆਵਾਂ ਬੰਦੇ। ਕਹਿ ਰਹੇ ਚੱਲ ਕੋਈ ਨਾ ਆ ਜਾ ਤੂੰ ਫਿਰ ਚਲਾਂ। ਮੈਂ ਠੀਕ ਆ ਚਲੋ ਵੀਰੇ। ਲਓ ਮਿੱਤਰੋ, ਮੈਂ ਵੀ ਹੋ ਗਿਆ ਰੈਡੀ ਸ਼ੈਡੀ, ਹਰਮਨ ਵੀ ਆ ਗਿਆ। ਹਰਮਨ ਅੱਜ ਇੱਧਰ ਹੀ ਹੈਗਾ, ਕਹਿ ਰਿਹਾ ਮੈਂ ਘਰੇ ਆ ਰਿਹਾ, ਚੱਲ ਮੈਂ ਆ ਜਾ ਬਾਈ। ਬਾਕੀ ਬਾਈ ਠੰਡ ਪੂਰੀ ਲੱਗਦੀ ਰਹੀ ਰਾਤ, ਜਿਹੜੇ ਜਿਹੜੇ ਬੰਦਿਆਂ ਨੇ ਆਹ ਬਾਜੂ ਕੀ ਪਾਰ ਕੀ ਜਾਕਟ ਨਾ ਬਾਈ ਠੰਡ ਲੱਗੀ ਕਿਉਂਕਿ ਰਾਤ ਕਾ ਮੌਸਮ ਓਸ ਬੜਾ, ਕੁਛ ਹਵਾ ਚੱਲ ਰਹੀ ਸੀ ਬਾਈ। ਬਾਕੀ ਚਲਾਂ ਫਿਰ ਬਾਈ ਤਿਆਰ ਸ਼ਿਆਰ ਹੋ ਲਈਏ, ਜਾਵਾਂ ਨਾ ਨੱਚ ਨੱਚ ਗਾ ਕਿਉਂ ਨੱਚਦੇ ਹੈ ਨਹੀਂ, ਮੈਂ ਪਹਿਲਾਂ ਵੀ ਬਾਤ ਕਰ ਰਿਹਾ ਤਾਂ ਬੜੇ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਕਿਸੇ ਨੇ ਪਿੰਨੇ ਪਿੰਨੇ ਨਹੀਂ ਕੁੱਟੀ ਹੋ ਡੰਡੇ ਲੇਗਾ ਬਾਈ। ਭੈਣ ਚੋ ਲੱਤਾਂ ਬੜੀ ਦੁਖ ਰਹੀਆਂ ਯਾਰ, ਅੱਧੇ ਦੇ ਬਸ ਨਾ ਪੱਟ ਦੇ ਪਿੱਛਾ ਪਿੱਛਾ ਸਾਰਾ ਨੀਚੇ ਤੱਕ ਨਾ ਬਾਈ। ਯਾਰ ਨੱਚਣੇ ਵੀ ਇੰਨਾ ਵੀ ਆਪਾਂ ਸਟੈਪ ਤਾਂ ਕਰਦੇ ਨਹੀਂ, ਖੜੇ ਖੜੇ ਨੱਚਾਂ ਉਂਗਲੀਆਂ ਹਿਲਾਵਾਂ, ਫਿਰ ਵੀ ਸਾਲਾ ਵਾਹ ਹੋ ਰਿਹਾ ਬੁਰਾ ਹਾਲ ਯਾਰ। ਇਹ ਸਭ ਤੋਂ ਲੇਟ ਕਰਾਣੇ ਵਾਲੇ ਬੰਦੇ ਬਾਈ, ਸਭ ਤੋਂ ਪਹਿਲਾਂ ਆਣੇ ਵਾਲੇ ਮੈਂ ਤਾਂ ਯਾਰ ਤੋਂ ਲੇਟ ਆ ਬਾਈ, ਸਭ ਤੋਂ ਪਹਿਲਾਂ ਆਣੇ ਵਾਲੇ ਮੈਂ ਦੇ ਦੋ।
हैं ओ यार,
ਬਾਕੀ ਹਮੇ ਤਾਂ ਆ ਗਏ, ਦੋ ਬੰਦੇ ਹੋਰ ਹੈਗੇ ਇਬਰਾਹਿਮ ਔਰ ਅਮਰਿੰਦਰ।
ये ਦੇਸਾਂ ਵਾਲਾ ਕਹਿ ਰਿਹਾ ਜਾਕਟਾਂ ਪਾ ਰਹੇ, ਐਡਾ ਕੁੱਤਾ ਬੰਦਾ ਨਾ ਦੇਖਾ ਕਦੇ।
ਚੱਲ ਵੀ ਤੁਹਾਨੂੰ ਪੁੱਛ ਲੈਂਦਾ ਦੇਖ।
ਸ਼ੁਕਰ ਕਰ ਮੈਂ ਲੈ ਆਇਆ,
ਹਾਂ
ਤੂੰ ਕਹਿ ਰਿਹਾ ਤਾ, ਮੈਂ ਕਹਿ ਰਿਹਾ ਬਾ ਜਾਕਟ ਜਾਕਟਾਂ ਪਾਈ ਵੀ ਕਹਾਂ।
ਬਾਸਕਟ ਕਹਿ ਤੈਨੇ ਕਿਹਾ ਬਲੇਜ਼ਰ ਬਲੇਜ਼ਰ ਪਾਣੀ, ਮੈंने ਕਿਹਾ ਨਾ ਜਾਕਟਾ ਪਾ ਕੇ।
ਹਾਂ ਨਹੀਂ ਕਹਾਂ ਜਾ ਕੇ ਤੇ ਬਲੇਜ਼ਰ ਹੀ ਦੇਖ ਯੋ ਕਿਆ
ਮੇਰੇ ਪਾਸ ਤਾਂ ਬੱਸ ਖੜਾ।
ਉਹ ਉਹਨੇ ਜਾਕਟ ਮਾਰ ਕੇ ਉਹਨੇ ਤਾਂ ਆਪਣੇ ਹਿਸਾਬ ਤੇ ਸਹੀ ਕਿਹਾ। ਚੱਲ ਕੁਝ ਸੇ ਉੱਪਰ ਕਰ ਲੈ।
ਯਾਰ, ਪੈਸੇ ਵੀ ਭੁੱਲ ਗਿਆ ਮੈਂ ਤਾਂ।
ਕਿਹੜੇ ਪੈਸੇ ਮਨ ਦੇ ਦੀਏ ਜਿਹੜਾ ਪੰਜ ਸੱਤ ਹਜ਼ਾਰ ਰੁਪਏ ਦੇਣਾ।
ਉਹ ਨਹੀਂ ਕੈਸ਼
ਹਾਂ ਕੈਸ਼ ਦੇ ਦੇਂਗੇ ਤੈਨੂੰ, ਕੈਸ਼ ਨੂੰ ਕਿਹਾ ਆ ਕਰਾਂਗੇ ਹੱਲ ਮਸਲਾ ਵੀ ਤੇਰਾ।
ਪੜਿਆ ਕਿਸ ਨੂੰ ਜਾ ਰਹੇ ਬਿਠਾ।
ਮਿੱਤਰੋ ਪਹੁੰਚ ਗਏ ਗੱਭਰੂ, ਆਮਾ ਟਾਈਮ ਹੋ ਗਿਆ ਲੋ, ਕੱਲ ਲੇਟ ਹੋ ਗਏ ਥੋੜਾ, ਜਾਮ ਮਾ ਫਸ ਗਏ ਤੇ ਬਾਈ। ਹੈਂ ਪਰ ਠੀਕ ਹੋ ਤਾਂ ਹੈ ਨਾ, ਬਰਾਤ ਤੋਂ ਆਈ ਨਹੀਂ ਥੀ। ਹਾਂ ਵੀ ਇਬਰਾਹਿਮ ਕਟੱਪਾ ਲੱਗ ਰਿਹਾ ਪੂਰਾ। इसका ब्याह था कल, वो कल वाली फोटो आ भी गई रे इतनी जल्दी। इसका ब्याह था भाई कल मुंडे का, तरुण शर्मा।
ਮਨ ਨਹੀਂ ਹੋ ਲਗਾ ਤੇ ਸਾਲੇ ਦਿਹਾੜੀ ਪਤਾ ਨਹੀਂ ਅੰਦਰ ਰਿਹਾ ਔਰ ਬਹਿਰਿਆਂ ਦਾ ਕੰਮ ਕਰਦਾ ਰਿਹਾ ਉਹ ਹੈ ਸਾਲਾ ਸਾਰੇ ਸਾਰੇ ਪੈਲਸਾਂ ਨੂੰ ਜਾਣ ਰਿਹਾ। ਜੇ ਤੇਰਾ ਰਾਤ ਵਾਲਾ ਜਲੂਸ ਦਿਖਾ ਦਿੰਦੇ ਨਾ ਵੀਡੀਓ ਮਾ ਹੈ। ਹਾਂ, ਮੈਂ ਰਾਤ ਵਾਲੀ ਕਲਿੱਪ ਪਾਈ ਨਹੀਂ ਵੀਡੀਓ ਮੈਂ, ਜੇ ਪਾ ਦਿੰਦਾ ਨਾ ਥੋੜੀ ਜੀ ਫਿਰ ਲੋਕ ਤੈਨੂੰ ਜ਼ਿਆਦਾ ਜਾਣਨ ਲੱਗ ਜਾਂਦੇ।
ਪਛਾਣਾਂਗੇ ਤਾਂ ਅੱਜ ਵੀ ਨੋ।
ਬਾਕੀ ਡੈਕੋਰੇਸ਼ਨ ਵਧੀਆ ਹੋ ਰਹੀ ਯਾਰ, ਪੈਲਸ ਚੰਗਾ ਹੈ ਨਾ, ਨਾਈਟ ਵਿਊ ਅੱਛਾ ਆ ਰਿਹਾ ਪੈਲਸ ਦਾ। ਕੰਟਰੀ ਸਾਈਡ ਵਧੀਆ ਮਾਹੌਲ ਚਾਲ ਆ ਬਾਈ। ਆ ਜਾਓ ਵੀਰੋ, ਸਟੋਰੀਆਂ ਪਾਣੀ ਹਲੀ ਯਾਰ, ਅਸੀਂ ਟੇਬਲ 'ਤੇ ਬੈਠੇ ਨਹੀਂ। ਇਹ ਦੇਖ, ਇਹ ਦੇਖ, ਇਹ ਦੇਖ, ਮੈਂ ਕਿਹਾ ਯਾਰ ਕਹ ਰਿਹਾ ਮੇਰੇ ਪੈਸੇ ਚੋਰੀ ਹੋ ਗਏ, ਕਹਿ ਰਿਹਾ ਮੈਂ ਕਿਹਾ ਪੜ ਗਿਆ ਤੇਰੇ ਲੱਖ ਰੁਪਏ ਦਾ ਡਾਕਾ। ਸਾਲਿਆਂ ਨੂੰ ਪਤਾ ਰਹਿੰਦਾ ਨਹੀਂ ਹੈ। ਚੱਲ ਕੋਈ ਨੀ।
ਪਾਗਲ ਹੋ ਜਾਂਦੇ ਨੇ ਖਾ ਕੇ ਜ਼ਿਆਦਾ ਜ਼ਿਆਦਾ ਪੀ ਕੇ ਪਾਗਲ ਹੋ ਜਾਂਦੇ ਨੇ।
ਚਲ ਕੋਈ ਨਹੀਂ ਬਾਈ।
ਬਾਅਦ ਮਾ ਆਵਾਂਗੇ ਕੀ ਕਰਾ?
ਵਧਾਈਆਂ, ਵਧਾਈਆਂ ਤੁਹਾਨੂੰ ਦੁਬਾਰਾ ਦੁਬਾਰਾ।
ਆਪ ਨੂੰ ਵੀ ਮੇਰੀ ਜਾਨ ਬਹੁਤ ਬਹੁਤ ਮੁਬਾਰਕਾਂ।
ਰਾਤ ਤੋਂ ਮਿਲਿਆ ਨਹੀਂ, ਆਜ ਹੀ ਹੈ ਤਲਾ। ਜ਼ਿੰਦਗੀ ਮੈਂ ਇੰਨਾ ਬੁਰਾ ਹਾਲ ਦੇਖਿਆ ਕਦੀ ਕਦੀ ਨਹੀਂ ਬਾਈ ਦੇਖਿਆ।
ਨਾ ਵੀ ਪੈਸੇ ਹੀ ਨਹੀਂ ਮਿਲਾ।
ਐਡਾ ਮਾੜਾ DJ ਵਾਲਾ ਨਾ ਬਾਈ, ਨੋਟ ਦੇ ਕਰ ਅੱਜ ਨਹੀਂ ਮੇਰੇ ਕੋਲ ਦੋ ਹਜ਼ਾਰ ਰੁਪਿਆ ਹੈ।
ਹੂੰ ਮੈਂ ਤਾਂ ਕਹਿ ਰਿਹਾ ਨੂੰ ਮੈਂਸ਼ਨ ਕਰੇ ਅੰਮਾ, ਅੰਮਾ ਮੈਂਸ਼ਨ ਕਰੇ।
ਹਾਂਜੀ, ਵਿਆਹਾਂ ਤੋਂ ਚਲੇ ਗਏ। ਮੈਂ ਕਿਹਾ ਜੀ ਐਡਾ DJ ਵਾਲਾ ਮਾੜਾ ਨਹੀਂ ਦੇਖਿਆ, ਲੋਕ ਤਾਂ ਬਥੇਰੇ ਦੇਖੇ
ਨਾ ਨਾ ਨੂੰ ਮੈਂਸ਼ਨ ਕਰੇ ਯਾਰ, ਡੇਰਾ ਬਸੀ ਵਾਲੇ ਬੰਦੇ ਦੇਖਾਂ ਸਾਰੇ ਵੀਡੀਓ ਪਤਾ ਲਗਾ ਵੀ ਉਹ ਬੰਦੇ ਨੂੰ ਨਾ ਕਰ।
ਬਈ। ਹਾਂ ਬਈ ਉਹ ਬਈ ਉਹ DJ ਵਾਲਾ ਨਾ ਕਰੋ, ਤੁਹਾਨੂੰ ਦਿਖਾ ਦੇਂਗੇ ਬਾਈ।
ਹਾਂ, ਉਹਨੂੰ ਦਿਖਾ ਦਈਏ ਬੰਦੇ ਕੀ ਸ਼ਕਲ ਸ਼ੁਕਲ।
ਤਰਨ ਵਾਸਤੇ ਤਾਂ ਔਖਾ ਹੋ ਜਾਗਾ ਯਾਰ, ਅੱਗੇ ਵਾਸਤੇ ਤਾਂ ਕੰਨਾ ਹੱਥ ਹੋ ਜਾ ਯਾਰ।
ਨਾ ਨਾ ਅੱਗੇ ਵਾਸਤਾ ਯਾਰ ਕਿਸੇ ਬੰਦੇ ਨੇ ਵਧੀਆ ਪ੍ਰੋਗਰਾਮ ਕਰਿਆ ਹੋ, ਅੱਗਾ ਬੰਦਾ ਟੁੱਚੂ ਜਿਹਾ ਇਹੋ ਜਿਹਾ ਕੰਮ ਕਰਦੇ ਹੋ
ਹੋਰ ਮਾਰੇ ਕੰਮ ਕਿਤੇ ਸਾਰੇ ਗਿਆ ਸੀ ਤੇ ਅਸੀਂ ਫੇਰਦੇ ਨਾ ਯਾਰ, ਜਿਹੜੇ ਯਾਰਾਂ ਦੋਸਤਾਂ ਵਾਸਤੇ ਤਾਂ ਜੋ।
ਕਿ ਬੰਦੇ ਨੇ ਯਾਰ। ਵਿਜੇ ਮੇਰੀ ਬਾਤ ਸੁਣ, ਬੰਦੇ ਨੇ ਯਾਰ।
ਹੈਲੋ।
ਲੈ ਬਾਈ।
ਬਾਜ, thank you ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਆਜਾ ਸਾਈਡ ਸਾਈਡ ਮਾਨ ਸਾਈਡ ਮਨ ਹੋਗਾ ਬੋਲਾਂ।
ਸਾਡੇ ਸਾਰੇ ਵੀਰਾਂ ਦਾ ਧੰਨਵਾਦ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਾਈ ਇਹ ਤਾਂ ਬਾਈ DJ ਵਾਲਾ, ਇਹ ਬੰਦੇ ਦੇ ਬਾਈ ਨਾ ਮੂਤ ਗਏ।
ਹਾਂ, ਬਾਕੀ ਬਾਤ ਸਾਈਡ ਮਨ। ਆਜੋ ਉਰਾ ਬੈਠਾਂਗੇ ਪੰਜ ਮਿੰਟ।
ਲੈ ਬਾਈ, ਨਾ ਬਾਈ ਜਿਹੜੇ ਬੰਦੇ ਆ ਡੇਰਾ ਵਸੀ, ਡੇਰਾ ਬਸੀ ਲੋਕਲ ਗੁਲਾਬਗੜ੍ਹ ਨਾ ਬੰਦੇ ਦੇ ਬਾਈ।
ਹਾਂ, ਡੇਰਾ ਬਸੀ ਦੇ, ਡੇਰਾ ਬਸੀ ਗੁਲਾਬਗੜ੍ਹ। ਹਾਂ, ਆ ਜਾ।
ਟਾਈਮ ਕਿੰਨਾ ਹੋ ਗਿਆ? ਦਸ ਵਜੇ ਹਲੀ, ਦਸ ਸਾਢੇ ਦਸ ਹੋਏ।
ਹਾਂ ਬਾਈ, ਸਾਰੀ ਬਾਤ
ਹਾਂ, ਪਹਿਲਾਂ ਗੱਲ ਬਾਈ, ਇਹਨੂੰ DJ ਨੂੰ ਕਰੇ ਹੋਏ ਤੇ ਬਾਈ ਤਿੰਨ ਦਿਨ ਹੋ ਗਏ ਨਾ DJ ਕਰੇ ਦੇ। ਬਾਈਆਂ ਨੇ, ਤਰੁਣ ਹਰ ਸ਼ਰਮੇ ਹਰਨੇ ਬਾਈ।
ਨਾ ਨਾ ਇਹ ਚਾਹੀਦਾ ਹੈ।
ਬਾਈ ਪਹਿਲੇ ਦਿਨ ਇਹਨੇ ਪੈਸੇ ਦਿਏ, ਉਹ ਵੀ ਸਿਰਫ ਦੋ ਵਾਰੀ ਦੋ ਹਜ਼ਾਰ ਰੁਪਏ ਦਿਆ ਬਾਈ।
ਦੋ ਹਜ਼ਾਰ ਰੁਪਇਆ ਦਿਆ ਆਪਾਂ ਨੇ, ਉਸ ਮਾ ਦੇ ਪੰਜ ਸੌ ਰੁਪਇਆ ਦਿਆ ਹੋਣਾ ਬਾਈ ਨੇ ਜ਼ੋਰ ਲਾ ਕਾ।
तो है कल भाई इन्हें हजार रुपये लिया था भाई। कितने के दिए थे नोट?
इतने दो सौ तीन सौ रुपये।
इतने नोट दिए थे भाई, हद बस।
ਹੱਦ ਬਸ ਹੱਦ ਤਿੰਨ ਸੌ ਲਾ ਲੈ, ਇਸ ਤੇ ਵੱਧ ਨਹੀਂ।
ਅੱਜ ਬਾਈ Reception Party ਦੀ ਕੱਲ ਤੋਂ ਜਵਾਬ ਦੇ ਗਿਆ, ਮੇਰੇ ਪਾਸ ਹੈ ਨਹੀਂ ਬਾਈ, ਮੈਂ ਕੱਲ ਨੂੰ ਲੈ ਕੇ ਆਊਂਗਾ। ਅੱਜ ਰਿਸੈਪਸ਼ਨ ਪਾਰਟੀ ਦੀ ਇੱਕ ਰੁਪਿਆ ਨਹੀਂ ਦਿਆ ਬਾਈ।
ਅੱਜ ਤੋਂ ਕੋਰੀ ਜਵਾਬ ਤੀ
ਹਮ ਨਾ ਆਪਣੇ ਪੈਸੇ ਰਿਸ਼ਤੇਦਾਰਾਂ ਵੱਲ ਲੈ ਕੇ ਆਏ, ਚਲੋ ਪੈਸੇ ਬਾਈ ਡੇਰਾ ਬੱਸੀ ਦੇ।
ਰਿਸ਼ਤੇਦਾਰਾਂ ਬਦੇ ਡੇਰਾ ਬਸੀ ਦੇ।
ਬਾਈ ਪਤਾ ਕਿਆ ਕਰਿਆ, ਮੈਂ ਇਹਨੂੰ ਕਿਹਾ ਬਈ ਜਦ ਤੁਹਾਰੇ ਪੈਸੇ ਚੂਕਣਾ ਜਾਂ ਮੈਨੂੰ ਰਿਟਰਨ ਕਰ ਦੇ ਵੀ ਜੇ ਤਾਂ ਤੁਹਾਨੂੰ ਦੇਣੇ ਨਹੀਂ ਹੈ ਪੈਸੇ। ਬਾਈ ਕਹਿ ਰਹਾ ਮੈਨੂੰ ਥਾਰੇ ਪੈਸੇ ਦੀ ਲੋੜ ਨਹੀਂ ਬਾਈ, ਯੋਹੀ ਬਾਤ ਕਹੀ।
ਫਿਰ ਬਾਅਦ ਮੈਂ ਚੱਲ ਹਾਂ ਆਈ ਉਹੀ ਗਈ।
ਬਾਈ ਕਹਿ ਰਹਾ ਬਾਈ ਮੈਂ ਇੰਨਾ ਕਾ ਐਟੀਟਿਊਡ, ਬਾਈ ਕਹਿ ਰਹਾ ਮੈਨੂੰ ਥਾਰੇ ਪੈਸੇ ਦੀ ਲੋੜ ਹੀ ਨਹੀਂ ਵੀਰੋ।
ਉਹ ਇੱਕ ਬਾਤ ਹੋਰ ਆ, ਕਦੀ ਬੜਾ ਪ੍ਰੋਗਰਾਮ ਕਰਿਆ ਨਹੀਂ ਨਾ, ਚੱਕਰ ਹੀ ਹੈ।
ਕਰਿਆ ਨਹੀਂ ਬਾਈ, ਜਾਂ ਤਾਂ ਨਿਊ ਲਾ ਲੈ। ਬਾਈ ਕਹਿ ਰਿਹਾ ਮੇਰੇ ਕੋਲ ਦੋ ਹਜ਼ਾਰ ਆ, ਦੋ ਹਜ਼ਾਰ ਤੋਂ ਕੱਲਾ ਕੱਲਾ ਬੰਦਾ ਲੈ ਰਿਹਾ, ਦੱਸ ਦੋ ਹਜ਼ਾਰ ਕੇ ਕਿਆ ਕਰਾਂ ਬਾਈ ਤਰਮੂ।
ਹੂੰ ਉਹੀ ਤਾਂ ਚੱਕਰ ਆ। ਵੀ ਮਾਰੇ ਅੱਧੇ ਬੰਦੇ ਨੇ ਤਾਂ ਲਿਏ ਹੀ ਨਹੀਂ ਪੈਸੇ, ਕਿਆ ਕਰਦੇ?
ਹਾਂ, ਦੋ ਤਿੰਨ ਬੰਦਿਆਂ ਨੇ। ਚਲੋ ਮੈਂ ਵੀਰੋ ਜਿਤਨੇ ਵੀ ਗੱਲ ਕਰ ਰਿਹਾ, ਤਰੁਣ ਸ਼ਰਮਾ ਬਾਈ ਆਪਣਾ ਯਾਰ ਦੋਸਤ ਖਾਸ ਆ, ਸਿਰਫ ਉਸ ਕਰਕੇ ਬੰਦੇ ਚੁੱਪ ਦੇ ਨਹੀਂ, ਇਸਕੇ DJ ਉੱਠਦੇ, ਸਾਰਾ ਕੁਝ ਹੁੰਦਾ, ਲੜਾਈ ਪੜਦੀ ਇੱਕ ਲੜਾਈ
ਸਭ ਕੁਝ ਹੁੰਦਾ,
ਬਿੱਲੇ ਨੂੰ ਲਿਆਓ ਸਾਹਮਣੇ, ਜਿਹੜਾ DJ ਪੈ ਜ਼ਬਤ ਕੀਤਾ ਸੀ ਆਪਾਂ।
ਪੜ ਹੈ।
ਸਭ ਕੁਝ ਹੁੰਦਾ, ਜਿਹੜੇ ਪੈਕ ਕਰ ਰਹੇ ਤਾਂ ਹੋਵਾ ਨਹੀਂ ਤੇ
ਬਿੱਲਾ ਕਿੱਥੇ ਵੇ?
ਹਾਂ
ਬਿੱਲੇ ਨਾਲ ਸਾਹਮਣੇ ਕਰਾ।
ਨਹੀਂ ਹੋਵਾ ਨਹੀਂ ਤੇ
ਹਾਂ ਬਾਈ, DJ ਵਾਲੇ ਦੋ ਦਿਨ ਘਰਾਂ ਵੀ ਰੱਖੇ ਆ।
ਇਹ ਉਹ ਬਾਈ ਆ, ਉਹ
ਹਾਂ ਉਹ ਬਾਈ ਆ, ਉਹ ਕਿਸ ਕਾਰਨ ਰੱਖੇ ਆ ਉਹ ਚਲੋ ਕਿਸੇ ਵਿਸਤਾਰ ਪੂਰਵਕ ਰੱਖਾਂਗੇ, ਬਟ ਗੱਲ ਆ ਬਾਈ ਪੈਸੇ ਦੇਣੇ ਕੀ ਜਾਂ ਲਾਣੇ ਕੀ
ਪੈਸੇ ਦੇ ਕਾ ਵੀ ਨਹੀਂ ਬਾਈ ਕੰਮ ਕਰਦੇ ਯਾਰ, ਦਿਲ ਹੀ ਨਹੀਂ ਹੈ, ਮੁੱਖ ਦੀ ਬਾਤ ਇਹ ਆ ਬਾਈ।
ਦੇ ਕਰ ਰਾਜੀ। ਦੇਖੋ ਵੀਰੋ, ਆਪਾਂ ਦੇਖੋ ਆਪਾਂ ਤਾਂ ਕਦੀ ਵਿਆਹ ਮਾਰੇ, ਆਪਾਂ ਨੂੰ ਨਹੀਂ ਪਤਾ ਕਹਾਂ ਤੇ ਪੈਸੇ ਮਿਲ ਰਹੇ ਕਹਾਂ ਤੇ ਨਹੀਂ।
ਹੂੰ ਹੂੰ
ਇੰਨੇ ਨਹੀਂ ਦੇਣੇ ਬਾਈ। ਇੱਕ ਅੱਛਾ ਹੋਰ ਆ, ਮੈਂ ਇਹਨੂੰ ਕਾਟ ਕੱਟ ਵੀ ਕਿਹਾ, ਮੈਂ ਹਜ਼ਾਰ ਕੇ ਨੌ ਸੌ ਦਿਆ ਦੀ ਜਾ, ਦੋ ਸੌ ਰੁਪਏ ਕੱਟ ਲੈ, ਦੋ ਸੌ ਕੱਟ ਲੈ ਦੋ।
ਹੂੰ ਦੋ ਸੌ ਰੁਪਏ ਕੱਟ ਕੱਟ ਲਏ, ਪੰਜ ਸੌ ਪਿੱਛਾ ਦੋ ਸੌ
ਅੱਛਾ ਹੋਰ ਆ, ਠੇਕਾ ਨਹੀਂ ਮਾਰਿਆ ਬਾਈ ਗੱਲ, ਕੋਈ ਬੰਦਾ ਨਹੀਂ ਵੀ ਸੋਚਾ ਵੀ ਠੇਕਾ ਮਾਰ ਕਾ, ਠੇਕਾ ਵੀ ਨਹੀਂ ਬਾਹਰ ਕਾ।
ਠੇਕਾ ਮਰਨਾ ਉਹ ਵੀ ਨਹੀਂ।
ਮੈਨੂੰ ਇਸ ਚੀਜ਼ ਕੀ ਮਤਲਬ ਫੀਲ ਆਇਆ ਜਦ ਉਹ ਬੰਦਾ ਪਤਾ ਕਿਆ ਕਹਿ ਰਿਹਾ, ਜਦ ਹਮ ਬਾਹਰ ਤੇ ਲੈ ਕੇ ਆਏ ਪੈਸੇ, ਕਰਾ ਬਾਈ ਮੈਨੂੰ ਲੋੜ ਨਹੀਂ ਥਾਰੇ ਪੈਸਿਆਂ ਕੀ, ਵੀ ਲੋੜ ਨਹੀਂ ਤਾਂ ਫਿਰ ਡੋਕੇ ਲੈਣ ਲਾ ਰਿਹਾ, DJ ਚਲਾ ਰਿਹਾ ਬਾਈ ਬੰਦਾ ਬੰਦੋ ਕਰ ਦੇ, ਉਹ ਚਲਾ ਰਿਹਾ ਬਾਈ ਬੰਦਾ।
ਹੂੰ ਬੈਕ ਕਰਕੇ ਦਿਖਾ ਕੈਮਰਾ, ਇਹ ਕਰ ਦਿਆ ਪੈਕ ਕੰਮ।
ਯਾਰ ਗੁੱਸਾ ਬਹੁਤ ਆਇਆ ਬਾਈ, ਦਿਲ ਦੁਖਿਆ ਬਾਈ।
ਫੋਟੋ ਦਿਖਾ ਉਸਕੀ ਪਿੱਛੇ ਵਾਲੀ ਬਾਈ ਕੀ।
ਉਹ ਬੰਦੇ ਕੀ ਦਿਖਾ ਦੀ ਵੀਡੀਓ ਪਰ ਹਾਂ ਕਰ ਲਿਓ ਬਾਈ ਜਿੰਨੇ ਵੀ ਕਰਨਾ, ਮਾਰੇ ਹਿਸਾਬ ਤੇ ਤਾਂ ਨਾ ਆ ਬਾਈ, ਕੋਰੀ ਨਾ ਆਇਆ ਇਸ ਬੰਦੇ ਨੂੰ ਬਾਈ, ਠੀਕ ਨਹੀਂ ਬਾਈ?
ਬਾਈ ਨੂੰ ਆਪਣੇ ਹਿਸਾਬ ਤੇ ਦੇਖ ਕੇ ਕਰ ਲਿਓ, ਹੋਰ ਹੀ ਨਾ ਆ। ਨਹੀਂ ਬੰਦ ਉਹਨੂੰ ਕਿਹਾ ਉਹ ਅਲਵਿਦਾ।
ਚਲੋ ਫਿਰ ਚਲਾਂ ਫਿਰ, ਹੋਰ ਅਲਵਿਦਾ ਕਹਿ ਦੇ ਚੱਲ ਉਸਨੂੰ।
ਚੰਗਾ ਬਾਈ।
हाँ बस
ਬਾਈ ਹਮ ਤੇ ਹਿਸਾਬ ਤੇ ਆਪਣੇ ਹਿਸਾਬ ਤੇ ਮਨ ਕਹਿ ਦਿਆ, ਬਲੌਗ ਮਾ ਵੀ ਕਹਿ ਦਿਆ, ਉਸ ਬੰਦੇ ਕੀ ਫੋਟੋ ਵੀ ਲੈ ਲਈ ਵੀ ਜੋ ਵੀ ਕੁਛ ਹੈ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ।
लिए हम तो अपने रिश्तेदारों में ले। हाँ
ਇੱਕ ਤੇਰੀ ਸ਼ਰਮ ਤੇ ਮਨ। ਲੋ ਬਾਈ ਖਤਮ, ਟਾਟਾ ਬਾਏ ਬਾਏ ਹੋ ਗਈ। ਇਹ ਹਮਾਰੇ ਰੂਲ ਆ ਬਾਈ, ਜਿਹੜਾ ਆਪਣੇ ਗੱਲ ਖੜਿਆ ਹਮ ਉਸਕੇ ਗੱਲ ਖੜੇ।
हम्म हाँ हाँ ना सही है।
ਕਿਉਂ ਬਾਈ? ਇਹ ਵੀ ਐਂਡ ਮਾ ਗਿਆ, ਹਮ ਵੀ ਐਂਡ ਮਾ ਜਾ ਰਹੇ ਹਾਂ।
हाँ बस ना एक ही गल भी खड़े हम
ਬਾਕੀ ਹੈ ਇਸਕੇ ਗੱਲ ਵੀ ਖੜੇ ਆ, ਹੈ
ਜਿਹੜਾ ਪਿਆ ਤਾਂ ਕੱਲ ਉਸ ਗੱਲ ਵੀ ਖੜੇ ਖੜੇ ਗੱਲ ਖੜੇ ਨਹੀਂ, ਪਏ ਗੱਲ ਵੀ ਖੜੇ ਆ।
ਪਏ ਗੱਲ ਵੀ ਖੜੇ ਆ। ਬੁਲਾ ਰਿਹਾ ਤਾਂ ਨਹੀਂ ਉਹ? ਚਲ ਆ ਗਏ ਸਾਰੇ ਬੰਦੇ।
आगे आप ही बैठ जाएंगे मौके पर।
ਚਲੋ ਬਾਈ, ਬਾਕੀ ਵਧੀਆ ਰਿਹਾ ਐਕਸਪੀਰੀਅੰਸ। ਪਰ D J ਵਾਲਾ, ਮੋਨੂ D J ਵਾਲਾ ਬਾਈ ਇਸਕਾ ਨਾਮ ਹੈ, ਦੇਖ ਕਾ ਕਰਿਓ ਬਾਈ ਸਾਰੇ।
D J वाला भाई ये फिर कह रहे हम देख का करियो। हाँ यो बंदे नो डेरा बसी जीरकपुर लगा आसपास के पिंड जिन्ने भी हैं सारे।
ਪਤਾ ਕਿਆ, ਜਿੰਨੇ ਵੀ ਆ ਬਾਈ, ਬਹੁਤੇ ਬੰਦੇ ਸੋਚਾਂਗੇ ਵੀ ਜਾ ਵਗੈਰਾ ਕੁਛ ਵੀ, ਬਾਈ ਕੁਛ ਵੀ ਨਹੀਂ।
हाँ ना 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 ना
ਮੈਂ ਕਹ ਰਿਹਾ ਕੱਲ ਵੀ ਔਰ ਅੱਜ ਵੀ ਬਾਈ ਇੰਨਾ ਪਤਾ ਕਿਆ ਬਾਈ, ਮੈਂ ਤੈਨੂੰ ਕਹਿ ਰਿਹਾ ਬਾਈ ਤਰੁਣ ਸ਼ਰਮੇ ਕੀ ਇੱਕ ਗੱਲ ਮੈਂ ਤੁਹਾਨੂੰ ਖਾਸੀਅਤ ਦੱਸ ਰਿਹਾ ਬਾਈ, ਜਦ ਉਹ ਆ ਗਿਆ ਬਾਈ, ਨੋਟਾਂ ਦੀ ਬਰਸਾਤ ਹੋਈ ਆ ਮਾਰੇ ਪਾ, ਚਾਹੇ ਤੇਰੇ ਵਿਆਹ ਮਾ ਹੋਇਆ ਜਾਂ ਮੇਰੇ ਵਿਆਹ ਮਾ ਹੋਇਆ, ਚਾਹੇ ਬਿੱਲੇ ਕੇ ਵਿਆਹ ਮਾ, ਕਿਸੇ ਕੇ ਵਿਆਹ ਮਾ ਹੋਈ, ਮਾਨੂੰ ਵੀ ਉਹ ਤਾਂ ਬਾਈ ਦੇਖੋ ਹੱਥ ਨੂੰ ਹੱਥ ਆ ਬਾਈ, ਜਿਹੜਾ ਕੋਈ ਜਿਸ ਤਰ੍ਹਾਂ ਹੋਆ ਬੰਦਾ ਮਾਰਾ ਵੀ ਇੰਨਾ ਚੋਤ ਆ ਨਾ ਬਈ, ਬਰਸਾਤ ਕਰਾਂਗੇ ਉਸੀ ਚੋਤ ਤੇ ਆਏ ਬਾਈ।
मैं कह रहा तो जन्मदिन सगन सुगन में भी ना बुला लियो। हम्म हाँ बिल्कुल हाँ हाँ बिल्कुल हाँ ना ना सही है बात। हाँ बिल्कुल हाँ ਉਸੀ ਚੋ ਤੇ ਆਏ ਆ। ਹਾਂ
ਇੱਬੀ ਵੀ ਕਹਿ ਰਹੇ ਬਾਈ ਬਹੁਤ ਚਾਹ ਚਾਰ ਦਿਨ ਚਲਾਵਾ ਬਾਈ, ਪਰ ਇੰਡੀ ਜਾਣਾ ਤੇ ਲੱਗ ਕੋਈ ਚਲਾ ਲੇ।
ਮੈਂ ਕਹਾਂ ਦੋ ਦਿਨ ਹੋਰ ਚਲਾਵਾ ਜਾ। ਹੂੰ
ਮੂਡ ਇੰਨਾ ਅਪਸੈਟ ਹੋਇਆ ਨਾ, ਜਿਹੜਾ ਬਾਈ ਦੇਖਾਗਾ ਵੀਡੀਓ ਅਗਲਾ ਕਹਾਗਾ ਯਾਰ ਮੈਂ ਇਨਕੇ ਵਿਆਹ ਮਾ ਕਿਤਨੀ ਰੌਣਕ ਲਾਂਦਾ ਰਿਹਾ ਹੈ, ਪੈਸਿਆਂ ਕੀ ਬਰਸਾਤ ਕਰਦਾ ਰਿਹਾ, ਉਸ ਪਿੱਛੇ ਹਮ ਨਾ ਪਿੱਛੇ ਰਹਿ ਗਏ ਬਾਈ।
ਹੂੰ ਬਿਲਕੁਲ ਬਿਲਕੁਲ ਹੂੰ
ਬਾਈ ਕੇ ਪਿਆਰ ਪਿੱਛੇ ਨਹੀਂ ਪਿੱਛੇ ਰਹੇ, ਇੱਕ ਜਿਹੜੀ ਮਨ ਕੀ ਇੱਛਾ ਦੀ ਵਿਵਾਹ ਕਰਨਾ ਉਹ ਚੀਜ਼ ਪਿੱਛੇ ਪਿੱਛੇ ਰਹਿ ਗਏ ਬਾਈ।
ਹੂੰ
ਚਲੋ ਬਾਈ ਮਾਰਾ ਕਸੂਰ ਨਹੀਂ ਬਾਈ, ਹਮ ਤਾਂ ਤਰੁਣ ਸ਼ਰਮੇ ਤੇ ਮਾਫੀ ਮੰਗਿਆ ਏ।
ਪ੍ਰੋਗਰਾਮ ਐਂਡ ਤਾਂ ਬਿਲਕੁਲ
ਪ੍ਰੋਗਰਾਮ ਬਿਲਕੁਲ ਸੀਰਾ ਬਾਈ, ਗੱਲਬਾਤ ਬਾਈ ਪੰਡ ਪੰਡਤਾਂ ਮੈਂ ਇੰਨਾ ਕੁਛ ਹੁੰਦਾ ਨਹੀਂ ਜਿੰਨਾ ਬਾਈ ਨੇ ਕਰ ਕਰ ਰੱਖਿਆ।
ਇਹਨੂੰ ਐਂਡ ਕਹਾਂ ਉਹ ਕਰਾਈ ਵੀ ਤੀ ਕੋਈ ਨਹੀਂ ਕਰਦਾ ਬਈ।
ਅੱਤ ਨਾ ਇਸ ਕੋਕਾ ਵੀਰੋ ਪੂਰਾ ਬਾਈ। ਬਾਕੀ ਚਲਾਂ ਬਾਈ, ਅੱਜ ਗੋਰ ਵਾਲੀ ਗੱਡੀ ਆਈ ਹੋਈ ਦੀ, ਉਹ ਅਬਰਾਹਿਮ ਅੱਗਾ ਬੈਠ ਗਿਆ,
ਮੈਂ ਤਾਂ ਫੇਰ ਹੀ ਲਗਾ ਪੱਕਦਾ ਸਵੇਰ ਲਈ ਜੀ।
ਸਵੇਰੇ ਲੈ ਜੇ ਗੱਡੀ। ਇੱਕੋ ਬਾਤ का ਮੰਗਤਾ ਬਾਈ, ਉਸ ਬਾਤ ਦਾ ਬਾਤ का ਮੰਗਤਾ ਰਹਾਗਾ ਹੈ ਨਾ।
हाँ किसका D J वाली का? D J वाली का?
और यार साले ने ਕਸੂਤੀ ਕਰੀ ਹੈ ਨਾ ਯਾਰ ਮਾਰੇ ਗੱਲ, ਇੰਨੀ ਕਸੂਤੀ ਤਾਂ ਨਹੀਂ ਹੋਈ ਕਦੀ ਮਾਰੇ ਗੱਲ ਹੈ।
हाँ D J ਵਾਲੀ का तो है ही है ਬਹੁਤ ਭੈੜੀ। ਮੈਂ ਤਾਂ ਇਹ ਵੀ ਕਹਿ ਰਿਹਾ ਵੀ ਡੇਰਾ ਬਸੀ ਵਾਲੇ, ਆਸ-ਪਾਸ ਕੇ ਇਲਾਕੇ ਵਾਲੇ, ਹਮਾਰੇ ਨਾਨਕੇ ਵਾਲੇ, ਤੇਰੇ ਗਾਉਂ ਵਾਲੇ, ਬਿਜਲਪੁਰ ਵਾਲੇ ਬਈ ਦੇਖ ਕਾ ਕਰੀਏ ਉਸ ਬੰਦੇ ਨੂੰ।
ਹੂੰ ਹਾਂ ਬਿੱਜੜ ਪਰ ਵਾਲੇ ਹੈ ਵੀ ਇੰਨ ਨਾ ਕਰ ਯਾਰ, ਪੈਸੇ ਵੀ ਦੇ ਰਹੇ ਨਹੀਂ ਕੋਈ ਫ੍ਰੀ ਵੀ ਨਹੀਂ ਕਰ ਰਹੇ ਹੈ, ਬੁਰਾ ਹਾਲ ਆ, ਔਖਾ ਭਾਈ।
ਮੈਂ ਕਹ ਦਮ ਹੀ ਨਹੀਂ ਬੰਦੇ ਮੈਂ ਦਮ ਹੀ ਨਹੀਂ, ਦਮ ਹੀ ਨਹੀਂ।
ਚਲੋ
ਪਤਾ ਨਹੀਂ ਕਿਆ ਨਾਮ ਲੈ ਰਿਹਾ ਥਾ।
ਮੋਨੂ D J ਵਾਲਾ ਸ਼ਾਇਦ ਬਾਈ।
ਹਾਂ ਮੋਨੂ D J, ਜਹਾਂ ਤੱਕ ਫੋਟੋ ਪਾਈ ਵੀ ਆ ਦੇਖ।
ਬਾਕੀ ਮਿੱਤਰੋ ਇੱਕ ਵੱਜ ਗਿਆ। ਹਾਂ ਬਾਈ ਕੀ ਵੀਡੀਓ ਤਾਂ ਹੀ ਲਈ ਦੀ, ਬਾਈ ਸੋਚ ਰਿਹਾ ਮੇਰੀ ਪ੍ਰਮੋਸ਼ਨ ਕਰਾਂਗੇ,
ਹੂੰ ਹਾਂ ਚੱਲ ਪ੍ਰਮੋਸ਼ਨ ਹੋ ਆਇਆ ਵੀ।
ਪ੍ਰਮੋਸ਼ਨ ਹੋ ਜਾਓ ਵੀ, ਨੈਗੇਟਿਵ ਪ੍ਰਮੋਸ਼ਨ ਆਇਓ।
ਹਾਂ ਬਸ ਦੇਖ ਕਾ ਬਈ।
ਬਾਕੀ ਪਹੁੰਚ ਗਏ ਬਾਈ ਘਰ, ਸਾਹਮਣੇ ਆ ਗਏ।
ਮੈਨੂੰ ਕੋਈ ਰੋਕਣੇਗਾ ਤੂੰ ਨਹੀਂ?
ਤੇ ਭੈਣ ਚੋ ਅੱਗਾ ਨਾਕਾ ਲੱਗ ਰਿਹਾ ਬਈ, ਤੈਨੂੰ ਰੋਕਾਗਾ ਕੋਈ?
ਦੇਖੀ ਸਾਲੇ ਭੈਣ ਚੋ ਹੈ।
ਹੈਂ? ਪੁਲਿਸ ਦਾ ਨਾਕਾ ਹੈ, ਘਰਾਂ ਛੋੜ ਕੰਮ ਗਿਆ ਤੈਨੂੰ।
ਨਾ ਨਾ, ਵਗ ਜਾ।
ਸਕੂਟਰ ਹੀ ਕੱਢੂਗਾ, ਛੋੜਿਆ ਮੈਂ ਯਾਰ।
ਚੱਲ ਵਗ ਜਾ।
ਅੱਛਾ, ਵਗ ਜਾ ਫਿਰ।
ਚੰਗਾ।
ਠੀਕ ਆ, ਬਾਏ ਬਾਏ।